ਵਾਹਿਗੁਰੂ ਜੀ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਅਠਾਰਾਂ ਕਨਾਲਾਂ ਦਸ ਮਰਲੇ ਜ਼ਮੀਨ ਵਿਕਾਊ ਆ, ਤਕਸੀਮ ਟੱਕ ਹੈ, ਇੱਕ ਪੇਜ ਦੀ ਫਰਦ ਹੈ, ਦਸ ਐਚ ਪੀ ਦਾ ਕਨੈਕਸ਼ਨ ਲੱਗੇ ਜੀ, ਸਮੇਤ ਕੋਠੀ ਤੇ ਸ਼ੈੱਡ ਵੀ ਵਿਕਾਊ ਹੈ ਜੀ। ਏਰੀਆ ਜੀ ਪਿੰਡ ਸਰਹਾਲੀ ਰੋਡ ਹਾਈਵੇ ਤੋਂ ਢਾਈ ਕਿਲੋਮੀਟਰ ਜੀ, ਪਿੰਡ ਦਰੇਰ ਸਾਹਿਬ, ਪੱਕਾ ਰਸਤਾ ਹੁੰਦਾ ਜ਼ਮੀਨ ਨੂੰ। ਰੇਟ ਇੱਕ ਕਰੋੜ ਪੰਦਰਾਂ ਲੱਖ ਸਾਰੇ ਦਾ। ਦੋ ਨੰਬਰ ਨੇ ਵੀਰਾਂ ਦੇ, ਦੋਨੇ ਨੋਟ ਕਰ ਲਓ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਨੱਬੇ ਚਾਰ ਸੌ ਪੰਦਰਾਂ ਵੀਹ ਨੌ ਸੌ ਬਾਈ ਚਰਨ ਸਿੰਘ, ਦੂਜਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਤਰਵੰਜਾ ਤੀਹ ਮੰਗਲ ਸਿੰਘ। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਠਾਰਾਂ ਕਨਾਲਾਂ ਦਸ ਮਰਲੇ ਜ਼ਮੀਨ ਹੈ ਜਿਹੜੀ ਤੁਸੀਂ ਇੱਕ ਕਰੋੜ ਪੰਦਰਾਂ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਨੂੰ ਮਿਲਦਾ ਰਹੇ ਤੇ ਤੁਹਾਨੂੰ ਨਵੀਆਂ ਜ਼ਮੀਨਾਂ ਦੀਆਂ ਵੀਡੀਓ ਦੇਖਣ ਨੂੰ ਜਿਹੜੀਆਂ ਮਿਲਦੀਆਂ ਰਹਿਣ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਘਰ ਦੀ ਪਾਲੀ ਝੋਟੀ ਵਿਕਾਊ ਹੈ ਜੀ, ਦੂਜੇ ਸੂਏ ਸੂਣ ਵਾਲੀ ਹੈ। ਪਹਿਲੇ ਸੂਏ ਦੁੱਧ ਚੌਦਾਂ ਕਿਲੋ ਦੁੱਧ ਦਿੱਤਾ ਸੀਗਾ ਤੇ ਦੂਜਾ ਸੂਆ ਜੀ ਹੁਣ ਸੂਣ ਵਾਲੀ ਝੋਟੀ ਇਹ। ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਜਿਹੜਾ ਵੀਹ ਕਿਲੋ ਹੈ ਜੀ। ਏਰੀਆ ਪਿੰਡ ਮਹਿਰਾਜ ਵਾਲਾ ਮੁਕਤਸਰ। ਤੇ ਜਿਹੜੀ ਇਹ ਝੋਟੀ ਦੀ ਮਾਂ ਹੈ, ਇਹ ਵੀਰ ਕੋਲੇ ਘਰੇ ਹੀ ਖੜੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਫੁੱਲ ਗਰੰਟੀ ਵਾਲੀ ਮੱਝ ਹੈ, ਤੁਸੀਂ ਜਾ ਕੇ ਇਸ ਵੀਰ ਦੇ ਨਾਲ ਮਿਲੋ ਤੇ ਇਸ ਮੱਝ ਨੂੰ ਖਰੀਦ ਸਕਦੇ ਹੋ। ਘਰੇ ਰੱਖਣ ਦੇ ਲਈ ਬਹੁਤ ਵਧੀਆ ਇਹ ਝੋਟੀ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਬਿਆਲੀ ਚੌਦਾਂ ਜ਼ੀਰੋ ਸੱਤਰ, ਚੁਰਾਨਵੇਂ ਛੇ ਸੌ ਬਿਆਲੀ ਚੌਦਾਂ ਜ਼ੀਰੋ ਸੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਦੀ ਪਾਲੀ ਹੋਈ ਝੋਟੀ ਹੈ ਜਿਹੜੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਇਸ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਨਹੀਂ ਤਾਂ ਇਹ ਹੱਥੋਂ ਨਿਕਲ ਜੂ ਝੋਟੀ, ਕਿਉਂਕਿ ਇੰਨੀ ਵਧੀਆ ਠੰਡੀ ਸੀਲ ਝੋਟੀ ਹੈ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ, ਅਠਾਨਵੇਂ ਜ਼ੀਰੋ ਅਠਾਨਵੇਂ ਸੱਤਰ ਅੱਠ ਸੌ ਪਚਵੰਜਾ, ਅਠਾਨਵੇਂ ਜ਼ੀਰੋ ਅਠਾਨਵੇਂ ਸੱਤਰ ਅੱਠ ਸੌ ਪਚਵੰਜਾ। ਇਸ ਨੰਬਰ ਤੇ ਫੋਨ ਕਰਕੇ ਜੌਨ ਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ ਸਾਢੇ ਚਾਰ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਟਰੈਕਟਰ ਜਿਹੜਾ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ ਜੀ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਗੱਡੀ ਦੀ ਕੰਡੀਸ਼ਨ ਘਰ ਬੈਠੇ ਹੀ ਤੁਸੀਂ ਦੇਖ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਰੇਟ ਹੈ ਤਿੰਨ ਲੱਖ ਪੈਂਤੀ ਹਜ਼ਾਰ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਕਾਗਜ਼ ਵਗੈਰਾ ਪੂਰੇ ਨੇ, ਗੱਡੀ ਸਾਫ਼ ਕੰਡੀਸ਼ਨ ਹੈ, ਕੋਈ ਐਕਸੀਡੈਂਟ ਨਹੀਂ ਹੈਗਾ ਜੀ। ਹਰਿਆਣਾ ਨੰਬਰ ਹੈ ਗੱਡੀ ਤੇ ਨੰਬਰ ਤੁਸੀਂ ਨੋਟ ਕਰ ਲਓ ਵੀਰ ਦਾ ਗੱਡੀ ਖਰੀਦਣ ਦੇ ਲਈ, ਨੰਬਰ ਹੈਗਾ ਜੀ ਬਾਨਵੇਂ ਪੰਜ ਸੌ ਚੌਂਹਠ ਸਤਵੰਜਾ ਸੱਤ ਸੌ ਉਨਤਾਲੀ, ਬਾਨਵੇਂ ਪੰਜ ਸੌ ਚੌਂਹਠ ਸਤਵੰਜਾ ਸੱਤ ਸੌ ਉਨਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ ਦੋ ਹਜ਼ਾਰ ਤੇਰਾਂ ਮਾਡਲ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਚ ਖਰੀਦ ਸਕਦੇ। ਜਿਹੜਾ ਵੀ ਵੀਰ ਟਰੈਕਟਰ ਮੇਲਾ ਚੈਨਲ ਤੇ ਵੀਡੀਓ ਦੇਖਦਾ ਹੈਗਾ, ਸਾਡਾ ਨਾਮ ਲੈ ਕੇ ਕੋਈ ਵੀ ਚੀਜ਼ ਖਰੀਦਣ ਜਾਊਗਾ ਚੈਨਲ ਦਾ, ਤਾਂ ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ ਜੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਨੇ ਮੋਟਰ ਕਨੈਕਸ਼ਨ ਵੇਚਣਾ ਹੋਵੇ ਸਾਢੇ ਸੱਤ ਦਾ ਜਾਂ ਫਿਰ ਦਸ ਦਾ, ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ, ਤਿਹੱਤਰ ਚਾਰ ਸੌ ਸੱਤ ਜ਼ੀਰੋ ਅਠਤਾਲੀ ਪੈਂਹਠ, ਤਿਹੱਤਰ ਚਾਰ ਸੌ ਸੱਤ ਜ਼ੀਰੋ ਅਠਤਾਲੀ ਪੈਂਹਠ। ਇਸ ਨੰਬਰ ਤੇ ਸੰਪਰਕ ਕਰੋ ਜੇ ਕਿਸੇ ਵੀਰ ਨੇ ਮੋਟਰ ਕਨੈਕਸ਼ਨ ਵੇਚਣਾ ਹੋਵੇ। ਸੋਨਾਲੀਕਾ ਸੱਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਰੇਟ ਹੈ ਜੀ ਤਿੰਨ ਲੱਖ ਤੀਹ ਹਜ਼ਾਰ, ਏਰੀਆ Talwandi Sabo, ਅਠੱਤਰ ਇੱਕ ਸੌ ਚੁਤਾਲੀ ਛਿਆਲੀ ਸੱਤ ਸੌ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ, ਪੰਜ ਸੱਤ ਫੋਟੋਆਂ, ਪੂਰੀ ਜਾਣਕਾਰੀ ਭੇਜਿਆ ਕਰੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ ਜੀ, ਜਾਣਕਾਰੀ ਪੂਰੀ ਭੇਜਿਆ ਕਰੋ। ਇਸ ਵੀਰ ਦੇ ਸਾਰੇ ਪਸ਼ੂ ਵਿਕਾਊ ਨੇ, ਸਾਰੇ ਵੀਡੀਓ ਦੇ ਵਿੱਚ ਦਿਖਾਏ ਹੋਏ ਨੇ। ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਚਾਰ ਐਚ ਐਫ ਤੇ ਜਰਸੀ ਗਾਵਾਂ ਵਿਕਾਊ ਨੇ ਜੀ, ਏਰੀਆ ਫਤਿਹਗੜ੍ਹ ਸਾਹਿਬ। ਰੇਟ ਵੀਰ ਮੌਕੇ ਤੇ ਫੋਨ ਤੇ ਹੀ ਦੱਸਣਗੇ ਤੇ ਫੋਨ ਨੰਬਰ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ ਜੀ, ਪਚਾਨਵੇਂ ਨੌ ਸੌ ਵੀਹ ਛਿਆਹਠ ਦੋ ਸੌ ਸਤਾਈ, ਪਚਾਨਵੇਂ ਨੌ ਸੌ ਵੀਹ ਛਿਆਹਠ ਦੋ ਸੌ ਸਤਾਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਪਸ਼ੂ ਹੈ ਜਿਹੜੇ ਤੁਸੀਂ ਖਰੀਦ ਸਕਦੇ ਹੋ ਜੀ। ਸਾਰੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਾ ਕੇ ਮੌਕੇ ਤੇ ਬੈਠ ਕੇ ਡੀਲ ਪੱਕੀ ਕਰ ਸਕਦੇ ਹੋ। ਤੇਤੀ ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਪਿੰਡ ਸਰਹਾਲੀ, ਨਕੋਦਰ ਫਗਵਾੜਾ ਰੋਡ, ਜਲੰਧਰ ਪਿੰਡ ਦੀ ਨਈ ਵਾਲੀ ਜ਼ਮੀਨ ਹੈ। ਸਾਲਮ ਮੋਟਰ ਹੈ ਜੀ। ਇੱਕ ਪਾਸੇ ਤੇਤੀ ਫੁੱਟ ਰੋਡ ਦਾ ਫਰੰਟ ਹੈ, ਦੂਜੇ ਪਾਸੇ ਪਿੰਡ ਦੇ ਨਾਲ ਲੱਗਦੀ ਹੈ। ਨਕੋਦਰ ਤੋਂ ਨੌ ਕਿਲੋਮੀਟਰ ਹੈ, ਫਗਵਾੜੇ ਤੋਂ ਗਿਆਰਾਂ ਕਿਲੋਮੀਟਰ ਹੈ, ਜਲੰਧਰ ਤੋਂ ਚੌਵੀ ਕਿਲੋਮੀਟਰ ਹੈ। ਰੇਟ ਹੈ ਜੀ ਸਾਢੇ ਸੈਂਤੀ ਲੱਖ ਰੁਪਏ ਡਿਮਾਂਡ ਕਿੱਲੇ ਦੀ ਰੱਖੀ ਗਈ ਹੈ। ਦੋ ਸ਼ੂਗਰ ਮਿਲ ਦੇ ਨਾਲ ਲੱਗਦੀ ਹੈ ਜ਼ਮੀਨ। ਅਠਾਨਵੇਂ ਸੱਤ ਸੌ ਬਹੱਤਰ ਪਚਾਸੀ ਦੋ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੇਤੀ ਕਨਾਲਾਂ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਜਿਹੜੇ ਵੀਰ ਬਹੁਤ ਸੋਹਣੇ ਅਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਜੋ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਵੀਰ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਐਸੇ ਹੀ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।